ਬਈ ਕੀ ਮਤਲਬ ਹੈ ਤੇਰਾ?
ਮਤਲਬ ਇਹ ਆ ਵੀ ਮੈਂ ਆਪਦਾ ਪੁੱਤ ਤੇਰੀ ਝੋਲੀ ਪਾ ਰਿਹਾ ਹਾਂ।
ਚੱਲ ਆ ਦੇਖ ਮੈਂ ਕੀ ਲੈ ਕੇ ਆਈ ਹਾਂ।
ਆ ਕੀ ਹੈ ਦੀਦੀ ਪਰਚੀ?
ਮੇਰੀ ਗੱਲ ਸੁਣ, ਇਹਦੇ 'ਚ ਨਾ ਬਾਹਰਲੀ ਦਾ ਨੰਬਰ ਆ।
ਨਾ ਕੀ ਮਤਲਬ ਮਾਂ ਤੇਰੀਆਂ ਇਹ ਗੱਲਾਂ ਦਾ ਵੀ ਜਿਹਨੂੰ ਹੁਣ ਤੱਕ ਮੈਂ ਚਾਚੀ ਕਹਿੰਦਾ ਰਿਹਾ, ਅਸਲ 'ਚ ਉਹੀ ਮੇਰੀ ਮਾਂ ਹੈ।
ਚਾਰਜ ਲਗਾ ਰਹੀ ਸੀ ਜਾਂ ਜਾਣਕਾਰੀ ਇਕੱਠੀ ਕਰਦੀ ਪਈ ਸੀ? ਕੀ ਕਰਦੀ ਸੀ ਫੋਨ ਨਾਲ?
ਮੈਂ ਤੁਹਾਨੂੰ ਕਹਿ ਰਹੀ ਹਾਂ ਨਾ ਕਿ ਮੈਂ ਫੋਨ ਚਾਰਜ ਲਗਾ ਰਹੀ ਸੀ, ਮੈਂ ਕੀ ਕਰਨੀ ਜਾਣਕਾਰੀ ਇਕੱਠੀ ਕਰਕੇ।
ਪਰ ਆਪਣਾ ਤਾਂ ਬਈ ਹਿਸਾਬ ਕਿਤਾਬ ਸਿੱਧਾ ਹੈਗਾ। ਦੇਖ, ਮੈਂ ਨਹੀਂ ਆਪਦੀ ਜ਼ਮੀਨ 'ਚ ਉਹਨੂੰ ਖੁੱਡ ਵੀ ਦਿੰਦਾ, ਮੇਰੇ ਤਾਂ ਕੋਰੀ ਨਾ ਗਈ। ਅੱਜ ਸਮਝ ਲੈ ਉਹ, ਕੱਲ੍ਹ ਨੂੰ ਸਮਝ ਲੈ ਗੱਲ ਨੂੰ।
ਇਹ ਛੋਟਾ ਨਾ ਸ਼ਹਿਰ ਨਿਕਲਿਆ, ਇਹਨੇ ਜ਼ਮੀਨ ਦੇ ਮਾਰੇ ਨੇ ਤਾਰੀ ਨੂੰ ਸਾਡੀ ਝੋਲੀ ਪਾਤਾ ਵੀ ਮੈਂ ਬਾਈ ਵਾਲੀ ਜ਼ਮੀਨ ਵੀ ਮੈਂ ਦੱਬ ਲੂੰਗਾ ਵੱਡੇ ਵਾਲੀ।
ਬਾਈ, ਮੈਨੂੰ ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ। ਪਰਮਾਤਮਾ ਤੋਂ ਮੇਰੀਆਂ ਖੁਸ਼ੀਆਂ ਨਹੀਂ ਜਰੀਆਂ ਗਈਆਂ।
ਚੱਲ ਭਾਈ ਹੁਣ ਹੌਸਲਾ ਰੱਖ। ਮੈਂ ਤਾਂ ਤੈਨੂੰ ਹੁਣ ਐ ਵੀ ਨਹੀਂ ਕਹਿ ਸਕਦਾ ਵੀ ਪ੍ਰਮਾਤਮਾ ਚੰਗਾ ਕਰੂਗਾ। ਮੈਂ ਤਾਂ ਹੁਣ ਐ ਸੋਚੀ ਜਾਂਦਾ ਵੀ ਬਾਈ ਨੂੰ ਕੀ ਮੂੰਹ ਦਿਖਾਊਂਗਾ, ਮੈਂ ਕੀ ਕਹੂੰ ਉਹਨੂੰ, ਮੇਰੇ ਸਹਾਰੇ ਛੱਡ ਕੇ ਗਿਆ ਸੀ ਤੈਨੂੰ ਤੇ ਵੀ ਆਹ ਕੁਛ ਕਰਤਾ, ਗੌਰ ਨਹੀਂ ਕਰੀ।
ਬਾਈ, ਰੱਬ ਨੇ ਪਹਿਲੇ ਹੀ ਅੱਠ ਸਾਲਾਂ ਬਾਅਦ ਮੇਰੀ ਸੁਣੀ ਸੀ, ਹੁਣ ਵੀ ਮੇਰਾ ਜਵਾਕ ਖੋ ਲਿਆ। ਮੈਂ ਤੇਰੇ ਭਾਈ ਨੂੰ ਕੀ ਮੂੰਹ ਦਿਖਾਉਂਗੀ?
ਚੱਲ ਕੋਈ ਨਾ। ਚੱਲ ਕੋਈ ਨਾ, ਤੂੰ ਹੌਸਲਾ ਰੱਖ, ਪਰਮਾਤਮਾ ਫੇਰ ਭਲੀ ਕਰੂਗਾ।
ਬਾਈ, ਮੈਨੂੰ ਆਏ ਦੱਸ, ਰਾਣੀ ਠੀਕ ਹੈ?
ਹਾਂ ਠੀਕ ਹੈ।
ਕੀ ਜਵਾਕ ਹੋਇਆ ਉਹਦੇ ਕੋਲੇ?
ਵਾਹਿਗੁਰੂ ਨੇ ਪੁੱਤ ਤੇ ਧੀ ਦਿੱਤੇ ਆ, ਜੋੜਾ ਦਿੱਤਾ ਗਾ।
ਸ਼ੁਕਰ ਹੈ ਵਾਹਿਗੁਰੂ ਦਾ, ਉਹਦੀ ਤਾਂ ਸੁਣੀ, ਮੇਰੀਆਂ ਹੀ ਖੁਸ਼ੀਆਂ ਨੂੰ ਨਜ਼ਰ ਲੱਗ ਗਈ।
ਕਿਉਂ ਨਜ਼ਰ ਲੱਗ ਗਈ? ਕੋਈ ਨਾ, ਵਾਹਿਗੁਰੂ ਫੇਰ ਭਲੀ ਕਰੂਗਾ, ਤਾਂ ਕੀ ਹੋ ਗਿਆ ਹੁਣ, ਕਿਹੜਾ ਸਾਰੇ ਦੀ ਗੱਲ ਹੈਗੀ। ਰੋ ਨਾ, ਕੋਈ ਨਾ, ਹੌਸਲਾ ਰੱਖ। ਮੈਥੋਂ ਵੀ ਨਹੀਂ ਬੈਠਾ ਜਾਂਦਾ ਤੇਰੇ ਕੋਲੇ। ਮਾਫ ਕਰੀ ਰਾਣੀ, ਇਸ ਤੋਂ ਬਿਨਾਂ ਨਾ ਮੇਰੇ ਕੋਲੇ ਹੋਰ ਕੋਈ ਹੱਲ ਨਹੀਂਗਾ। ਆਹ ਤਾਂ ਕੁਰਬਾਨੀ ਬੱਚੇ ਦੀ ਤੈਨੂੰ ਦੇਣੀ ਪਊਗੀ। ਲੈ ਭਰਜਾਈ, ਤੇਰਾ ਪੁੱਤ ਹੈ।
ਮੇਰਾ ਪੁੱਤ?
ਹਾਂ।
ਬਾਈ, ਕੀ ਮਤਲਬ ਹੈ ਤੇਰਾ?
ਮਤਲਬ ਇਹ ਆ ਵੀ ਮੈਂ ਆਪਦਾ ਪੁੱਤ ਤੇਰੀ ਝੋਲੀ ਪਾ ਰਿਹਾ ਹਾਂ।
ਨਾ ਨਾ ਬਾਈ, ਮੈਂ ਇਹ ਪਾਪ ਨਹੀਂ ਕਰ ਸਕਦੀ। ਮੈਂ ਇੱਕ ਮਾਂ ਤੋਂ ਉਹਦਾ ਪੁੱਤ ਕਿਵੇਂ ਦੂਰ ਕਰ ਦਿਆਂ? ਪਰਮਾਤਮਾ ਨੇ ਮੇਰੇ ਨਾਲ ਜੋ ਕਰਤੀ ਮੈਂ ਜਰ ਲੂੰਗੀ। ਨਹੀਂ,
ਕਿਉਂ ਬੋਲੀਆਂ ਗੱਲਾਂ ਕਰਦੇ ਹੁੰਦੀ ਆ ਭਾਈ?
ਜਵਾਕ ਮਾਂ ਤੋਂ ਉਦੋਂ ਦੂਰ ਹੁੰਦਾ ਜਦੋਂ ਆਪਾਂ ਬਗਾਨਿਆਂ ਨੂੰ ਦਿੰਦੇ ਹੁੰਦੇ ਆ। ਤੂੰ ਤਾਂ ਇਹਦੀ ਵੱਡੀ ਮਾਂ ਗੀ, ਤਾਂ ਕੀ ਇਹਨੂੰ ਤਾਂ ਦੋ ਮਾਵਾਂ ਮਿਲ ਗਈਆਂ ਸਮਝਾ, ਤੂੰ ਸਾਂਭ ਗਈ ਇਹਨੂੰ, ਮੈਨੂੰ ਪਤਾ ਆਪਦੀ ਜ਼ਿੰਮੇਵਾਰੀ ਪੂਰੀ ਨਿਭਾਵੇਂਗੀ ਜਿਵੇਂ ਤੂੰ ਸਾਰਾ ਪਰਿਵਾਰ ਜੋੜ ਕੇ ਰੱਖਿਆਗਾ।
ਨਹੀਂ ਬਾਈ, ਜਦੋਂ ਤੇਰੇ ਭਰਾ ਨੂੰ ਤੇ ਰਾਣੀ ਭੈਣ ਨੂੰ ਇਸ ਗੱਲ ਦਾ ਪਤਾ ਲੱਗੂ ਤਾਂ ਉਹਨਾਂ ਦੇ ਦਿਲ ਤੇ ਕੀ ਬੀਤੂਗੀ? ਨਾ, ਮੈਂ ਇਹ ਪਾਪ ਨਹੀਂ ਕਰ ਸਕਦੀ, ਮੈਂ ਤਾਂ ਪਹਿਲਾਂ ਹੀ ਪਾਪਣ ਆ।
ਅਪ ਉਹ ਪਾਪਣ ਹੈ, ਤੂੰ ਕਾਹਦੀ ਪਾਪਣ ਹੈ? ਜੋ ਪ੍ਰਮਾਤਮਾ ਨੇ ਕਰਤਾ ਚਲੋ ਠੀਕ ਹੈ, ਪਰ ਇਹਦੇ ਵਿੱਚ ਮੈਂ ਤੈਨੂੰ ਵਾਅਦਾ ਕਰਦਾ ਵੀ ਮੇਰੀ ਜ਼ਬਾਨ ਦੇ ਵਿੱਚੋਂ ਕਦੇ ਵੀ ਨਾ ਰਾਣੀ ਕੋਲੇ ਨਾ ਬਾਈ ਕੋਲੇ, ਆਪਾਂ ਨੂੰ ਦੋਨਾਂ ਨੂੰ ਪਤਾ ਗਾ। ਆਹ ਸਾਂਭ, ਮੈਂ ਨਹੀਂ ਦੱਸਦਾ ਗਾ, ਕੋਈ ਪਰਦਾ ਰੱਖਾਂਗੇ ਆਪਾਂ ਸਾਰੀ ਜ਼ਿੰਦਗੀ, ਮਰਨੀ ਮਰ ਜੂ ਪਰ ਮੈਂ ਕਦੇ ਭੇਤ ਨਹੀਂ ਖੋਲਦਾ।
ਬਾਈ, ਤੂੰ ਐਡਾ ਵੱਡਾ ਅਹਿਸਾਨ ਕਰ ਰਿਹਾ ਮੇਰੇ ਤੇ, ਮੈਂ ਜ਼ਿੰਦਗੀ ਭਰ ਤੇਰਾ ਕਰਜ਼ਾ ਨਹੀਂ ਚੁਕਾ ਸਕਦੀ।
ਕੋਈ ਨਹੀਂ, ਤੇਰੇ ਵੀ ਇਸ ਪਰਮਾਤਮਾ ਪਰਿਵਾਰ ਤੇ ਨਾ ਬਥੇਰੇ। ਚੱਲ ਠੀਕ ਹੈ, ਸਾਂਭ ਤੂੰ ਇਹਨੂੰ, ਮੈਂ ਦੇਖਦਾ ਉਹਨੂੰ ਉੱਧਰ ਜਾ ਕੇ।
ਬਾਈ, ਤੂੰ ਐਡਾ ਵੱਡਾ ਜਿਗਰਾ ਕੀਤਾ, ਇੱਕ ਮਾਂ ਦੀ ਸੁੰਨੀ ਕੁੱਖ ਨੂੰ ਫੇਰ ਭਾਗ ਲਾਤੇ। ਸ਼ੁਕਰ ਹੈ ਪਰਮਾਤਮਾ ਤੇਰਾ।
ਚੋਰਾ ਨਹੀਂ ਠੀਕ ਹੈ ਹੁਣ ਤੂੰ?
ਮੈਂ ਤਾਂ ਠੀਕ ਹਾਂ, ਪਰ ਆਪਣੇ ਜਵਾਕ?
ਹਾਂ ਠੀਕ ਹੈ, ਆਪਣੀ ਗੁੜੀਆ ਵੀ ਠੀਕ ਹੈ। ਇੱਕ ਖੁਸ਼ਖਬਰੀ ਹੋਰ ਹੈ, ਉਧਰ ਭਰਜਾਈ ਕੰਨੀ ਮੁੰਡਾ ਹੋ ਗਿਆ, ਪਰਮਾਤਮਾ ਨੇ ਮੁੰਡਾ ਦੇਤਾ ਉਧਰ।
ਅੱਛਾ, ਪਰ ਹੁਣੀ?
ਹਾਂ, ਓਏ ਹੁਣ ਪਰਮਾਤਮਾ ਦੇ ਰੰਗਾਂ ਨੂੰ ਕੌਣ ਜਾਣਦਾ ਭਲਾ।
ਚਲੋ ਆਹ ਤਾਂ ਵਧੀਆ ਹੋਇਆ।
ਹਾਂ,
ਤੇ ਇੱਕੋ ਹੀ ਧੀ?
ਕੀ ਦੱਸਾਂ ਹੁਣ ਤੈਨੂੰ, ਪਰਮਾਤਮਾ ਨੇ ਆਪਣੇ ਹਿੱਸੇ ਇੱਕ ਧੀ ਦਿੱਤੀ ਹੈਗੀ। ਇੱਕ ਜਵਾਕ ਤਾਂ ਦੋ ਸੀਗੇ, ਇੱਕੋ ਪਰਮਾਤਮਾ ਆਪਦੇ ਹਿੱਸੇ ਲੈ ਗਿਆ। ਹੁਣ ਕੀ ਕਰ ਸਕਦੇ ਹਾਂ, ਤਾਂ ਹੁਣ ਪਰਮਾਤਮਾ ਦੇ ਰੰਗ ਉਹੀ ਜਾਣਦਾ ਗਾ।
ਦੁੱਖ ਤਾਂ ਬਹੁਤ ਹੈ ਆਪਦੇ ਜਵਾਕ ਨੂੰ ਖੋਣ ਦਾ। ਚਲੋ ਜੋ ਪਰਮਾਤਮਾ ਦੀ ਮਰਜ਼ੀ। ਨਾਲੇ ਮੈਨੂੰ ਭਰਜਾਈ ਕੋਲੇ ਲੈ ਚੱਲ, ਮੈਂ ਉਹਦਾ ਪੁੱਤ ਦੇਖਣਾ ਚਾਹੁੰਦੀ ਹਾਂ।
ਕੋਈ ਨਾ ਪੁੱਤ ਕਿਹੜਾ ਕਿਤੇ ਭੱਜਿਆ ਜਾਂਦਾ ਗਾ, ਇੱਥੇ ਹੀ ਰਹੂਗਾ, ਇੱਥੇ ਹੀ ਭੱਜਿਆ ਫਿਰੂਗਾ ਉਹ। ਤੂੰ ਆਪਦਾ ਆਰਾਮ ਕਰ ਲੈ ਕੇਰਾਂ, ਜਾਣਾ ਹਜੇ ਪੁੱਤ ਕੋਲੇ। ਕੋਈ ਨਾ ਵਗ ਜੀ।
ਨਾ ਕੀ ਮਤਲਬ ਮਾਂ ਤੇਰੀਆਂ ਇਹ ਗੱਲਾਂ ਦਾ ਵੀ ਜਿਹਨੂੰ ਹੁਣ ਤੱਕ ਮੈਂ ਚਾਚੀ ਕਹਿੰਦਾ ਰਿਹਾ, ਅਸਲ 'ਚ ਉਹੀ ਮੇਰੀ ਮਾਂ ਹੈ?
ਹਾਂ ਪੁੱਤ, ਇਹੀ ਸੱਚ ਹੈ। ਤੂੰ ਰਾਣੀ ਦੀ ਕੁੱਖੋਂ ਹੀ ਜਨਮ ਲਿਆ ਤੇ ਅੱਜ ਮੈਂ ਰਾਣੀ ਨੂੰ ਉਹਦੀ ਅਮਾਨਤ ਸੌਂਪਦੀ ਆ।
ਓਏ ਉਹ ਤੈਨੂੰ ਜਮੀ ਸ਼ਰਮ ਨਹੀਂ ਆਈ ਮੇਰੇ ਜਜ਼ਬਾਤਾਂ ਨਾਲ ਖੇਡਦੀ ਨੂੰ? ਕਿਸੇ ਸ਼ਰੀਕ ਦੀ ਔਲਾਦ ਮੇਰੀ ਝੋਲੀ 'ਚ ਪਾਤੀ ਤੂੰ।
ਵਾਹ, ਅੱਜ ਇਹ ਸ਼ਰੀਕ ਦੀ ਔਲਾਦ ਹੋ ਗਿਆ ਤੇ ਕੱਲ ਤੱਕ ਇਸੇ ਖਾਤਰ ਹੀ ਤੂੰ ਦੂਜਿਆਂ ਨੂੰ ਮਾਰਨ ਨੂੰ ਫਿਰਦਾ। ਬੜੀ ਛੇਤੀ ਤੇਰੇ ਜਜ਼ਬਾਤ ਬਦਲਦੇ ਨੇ।
ਨਾ ਕੀ ਗੱਲ ਤਾਈ ਜੀ, ਤਾਰੀ ਮੇਰਾ ਸਕਾ ਭਰਾ ਹੈ।
ਹਾਂ ਪੁੱਤ, ਇਹ ਤੇਰਾ ਸਕਾ ਭਰਾ ਹੈ।
ਮੰਮੀ, ਐਡੀ ਵੱਡੀ ਗੱਲ ਤੁਸੀਂ ਸਾਤੋਂ ਕਿਉਂ ਲੁਕੋ ਕੇ ਰੱਖੀ?
ਧੀਏ, ਮੈਂ ਤੇਰੇ ਪਿਓ ਦੀ ਸਹੁੰ 'ਚ ਬੰਨੀ ਹੋਈ ਸੀ, ਮੈਂ ਚਾਹ ਕੇ ਵੀ ਕਿਸੇ ਦੇ ਸਾਹਮਣੇ ਇਹ ਸੱਚ ਦਾ ਖੁਲਾਸਾ ਨਹੀਂ ਕਰ ਸਕਦੀ ਸੀ।
ਨਾ ਇਹਦਾ ਮਤਲਬ ਜਿਹੜਾ ਜਵਾਕ ਮਰਿਆ ਸੀ ਉਹ ਤੇਰਾ ਸੀ?
ਹਾਂ ਭੈਣੇ, ਇਹੀ ਸੱਚ ਹੈ ਤੇ ਤਾਰੀ ਨੂੰ ਤੈਂ ਹੀ ਜਨਮ ਦਿੱਤਾ ਹੈ। ਤਾਰੀ ਪੁੱਤ, ਤੂੰ ਵੀ ਮੈਨੂੰ ਮਾਫ ਕਰ ਦੇ। ਅੱਜ ਤੋਂ ਬਾਅਦ ਰਾਣੀ ਤੇਰੀ ਮਾਂ ਹੈ ਤੇ ਤੂੰ ਇਸੇ ਦੇ ਕੋਲ ਹੀ ਰਹਿਣਾ ਹੈ।
ਨਾ ਨਾ ਭੈਣੇ, ਮੈਂ ਨਹੀਂ ਰੱਖ ਸਕਦੀ, ਤੇਰੀ ਅਮਾਨਤ ਹੈ, ਤੇਰੇ ਕੋਲੇ ਰਹੂਗੀ। ਨਾਲੇ ਮੈਂ ਤਾਂ ਇਹਦੀ ਚਾਚੀ ਹਾਂ, ਮਾਂ ਤਾਂ ਤੂੰ ਹੀ ਹੈ ਨਾ। ਨਾਲੇ ਜਦ ਇਹਦਾ ਪਿਓ ਹੀ ਤੈਨੂੰ ਦੇ ਗਿਆ ਇਹਨੂੰ, ਮੈਂ ਕੌਣ ਹੁੰਨੀ ਆ ਤੇਥੋਂ ਇਹਨੂੰ ਖੋਹਣ ਵਾਲੀ?
ਨਹੀਂ ਭੈਣੇ, ਮੈਂ ਨਹੀਂ ਰੱਖ ਸਕਦੀ, ਇਹ ਤੇਰਾ ਪੁੱਤ ਹੈ, ਹੁਣ ਤੂੰ ਹੀ ਰੱਖ ਇਹਨੂੰ।
ਵੀਰੇ, ਮੈਨੂੰ ਨਾ ਕਦੇ ਲੱਗਿਆ ਹੀ ਨਹੀਂ ਵੀ ਤੂੰ ਮੇਰੇ ਤਾਏ ਦਾ ਮੁੰਡਾ। ਪਤਾ ਨਹੀਂ ਕਿਉਂ ਮੈਨੂੰ ਅੰਦਰੋਂ ਖਿੱਚ ਜਿਹੀ ਪੈਂਦੀ ਸੀ ਵੀ ਸਕਿਆਂ ਭਰਾਵਾਂ ਵਾਂਗੂ ਹੀ ਪਿਆਰ ਹੁੰਦਾ ਤੇਰਾ।
ਤਾਰੀ ਪੁੱਤ, ਮੈਂ ਤੈਨੂੰ ਸਾਰਾ ਸੱਚ ਦੱਸਤਾ, ਹੁਣ ਇਹ ਫੈਸਲਾ ਤੈਂ ਹੀ ਕਰਨਾ ਹੈ।
ਮੈਂ ਕੀ ਫੈਸਲਾ ਕਰਨਾ ਵਾ? ਮੈਂ ਤਾਂ ਪਹਿਲੇ ਦਿਨੋਂ ਹੀ ਸਤਾਈਆਂ ਸਾਲਾਂ ਦਾ ਹੋ ਗਿਆ, ਤੈਨੂੰ ਇਹ ਮਾਂ ਮੰਨਦਾ। ਤੇ ਚਾਚੀ, ਚਾਚੀ ਨੂੰ ਤਾਂ ਮੈਂ ਕਦੇ ਚਾਚੀ ਦੀ ਨਿਗਾਹ 'ਚ ਦੇਖੀ ਨਹੀਂ, ਇਹਨੂੰ ਵੀ ਮਾਂ ਹੀ ਸਮਝਦਾ ਤੇ ਮਾਂ ਹੀ ਕਹਿੰਦਾ ਰਿਹਾ। ਸ਼ਾਇਦ ਰੱਬ ਨੇ ਅੱਜ ਇਹ ਦਿਨ ਆਪਣੇ ਸਾਹਮਣੇ ਲੈ ਹੀ ਆਂਦਾ। ਤੁਸੀਂ ਦੋਨੇ ਮੇਰੀਆਂ ਮਾਵਾਂ ਹੋ।
ਨਾਲੇ ਗੱਲ ਸੁਣ ਲੈ ਮੇਰੀ, ਫੈਸਲਾ ਤੂੰ ਉਹ ਤੋਂ ਕੀ ਕਰਾਉਣੀ ਹੈ? ਇਹ ਮੇਰਾ ਪੁੱਤ ਹੈ, ਤੂੰ ਝੂਠ ਮਾਰਦੀ ਹੈ। ਫੈਸਲਾ ਮੈਂ ਕਰੂੰ ਵੀ ਇਹਨੇ ਕਿਹਦੇ ਨਾਲ ਰਹਿਣਾ।
ਤੂੰ ਫੈਸਲਾ ਕਰਨ ਵਾਲਾ ਕੌਣ ਹੈ? ਤੇ ਨਾਲੇ ਮੈਂ ਝੂਠ ਕਿਉਂ ਮਾਰੂੰਗੀ? ਇਹੀ ਸੱਚ ਹੈ ਵੀ ਇਹ ਤੇਰੀ ਔਲਾਦ ਨਹੀਂ, ਇਹ ਰਾਣੀ ਦਾ ਪੁੱਤ ਹੀ ਹੈ।
ਮੰਮੀ ਜੀ, ਤੁਸੀਂ ਐਡਾ ਵੱਡਾ ਤੂਫਾਨ ਆਪਦੇ ਮਨ 'ਚ ਸਾਂਭੀ ਕਿਵੇਂ ਬੈਠੇ ਸੀ?
ਪੁੱਤ, ਮੈਂ ਹਾਲਾਤਾਂ ਦੇ ਅੱਗੇ ਮਜਬੂਰ ਸੀ। ਜਦੋਂ ਹਾਲਾਤ ਇਹੋ ਜਿਹੇ ਬਣ ਜਾਣ ਤਾਂ ਬੰਦੇ ਨੂੰ ਵੱਡੇ ਤੋਂ ਵੱਡਾ ਤੂਫਾਨ ਵੀ ਆਪਦੇ ਅੰਦਰ ਸਾਂਭ ਕੇ ਰੱਖਣਾ ਪੈਂਦਾ ਹੈ। ਧੀਏ, ਤੂੰ ਵੀ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਵੀ ਬਹੁਤ ਬੁਰਾ ਭਲਾ ਬੋਲਦੀ ਰਹੀ। ਅੱਜ ਤੋਂ ਤਾਰੀ ਤੇ ਤੂੰ ਰਾਣੀ ਕੋਲ ਹੀ ਰਹੋਗੇ, ਤੁਸੀਂ ਦੋਨੇ ਇਹਦੇ ਨੂੰਹ ਪੁੱਤ ਹੋ।
ਜੇ ਇਹ ਗੱਲ ਸੱਚ ਹੈ ਨਾ, ਅੱਜ ਤੋਂ ਬਾਅਦ ਇਹ ਮੇਰਾ ਨਹੀਂ ਕੁਛ ਲੱਗਦਾ, ਮੈਂ ਇਹਦਾ ਨਹੀਂ ਕੁਛ ਲੱਗਦਾ। ਇਹਦਾ ਤੇ ਮੇਰਾ ਹਰ ਰਿਸ਼ਤਾ ਖਤਮ।
ਤਾਰੀ ਪੁੱਤ, ਤੈਨੂੰ ਤਾਂ ਇਹਦੇ ਸੁਭਾਅ ਦਾ ਪਤਾ ਹੀ ਹੈ, ਤੂੰ ਗੁੱਸਾ ਨਾ ਕਰੀ। ਕੋਈ ਨਹੀਂ, ਇਹ ਤੈਥੋਂ ਬਾਹਲੀ ਦੇਰ ਦੂਰ ਨਹੀਂ ਰਹਿ ਸਕਦਾ। ਇਹਨੇ ਤੈਨੂੰ ਨਿੱਕੇ ਜਿਹੇ ਹੁੰਦੇ ਨੂੰ ਗੋਦੀ ਚੱਕ ਕੇ ਖੜਾਇਆ। ਕੋਈ ਨਹੀਂ, ਇਹਨੇ ਮੁੜ ਕੇ ਆ ਜਾਣਾ।
ਨਾ ਮਾਂ, ਤੂੰ ਏਡੀ ਵੱਡੀ ਗੱਲ ਇੰਨੇ ਸਾਲ ਆਪਦੇ ਦਿਲ 'ਚ ਕਾਹਤੋਂ ਰੱਖੀ? ਤੇਰੇ ਆ ਇੱਕ ਸੱਚ ਨੇ ਨਾ ਮੇਰੀ ਜ਼ਿੰਦਗੀ 'ਚ ਖਲਾਰਾ ਪਾ ਕੇ ਰੱਖਤਾ।
ਜਸ਼ਨ, ਮੈਨੂੰ ਲੱਗਦਾ ਆਪਾਂ ਨੂੰ ਜਾਣਾ ਚਾਹੀਦਾ, ਚੱਲੀਏ ਆਪਾਂ ਹੁਣ।
ਹਾਂ ਹਾਂ ਪੁੱਤ, ਤੁਸੀਂ ਕਬੇੜਾ ਨਾ ਕਰੋ, ਜਾਓ।
ਵੀਰੇ, ਮੈਨੂੰ ਤਾਈਓ ਖਿੱਚ ਜਿਹੀ ਪੈਂਦੀ ਸੀ ਵੀ ਪਤਾ ਨਹੀਂ ਕੀ ਰਿਸ਼ਤਾ ਆਪਣਾ ਦਿਲ ਤੋਂ।
ਸਹੀ ਗੱਲ ਆ ਭੈਣੇ, ਖਿੱਚ ਤਾਂ ਮੈਨੂੰ ਵੀ ਪੈਂਦੀ ਸੀ। ਮੈਨੂੰ ਵੀ ਐਂ ਲੱਗਦਾ ਸੀ ਜਿਵੇਂ ਤੂੰ ਮੇਰੇ ਚਾਚੇ ਦੀ ਕੁੜੀ ਨਹੀਂ, ਮੇਰੀ ਸਕੀ ਭੈਣ ਹੋਵੇਂ। ਮੈਨੂੰ ਪਰਿਵਾਰ ਚੋਂ ਕਿਸੇ ਦਾ ਮੋਹ ਨਹੀਂ ਆਉਂਦਾ ਸੀ ਜਿੰਨਾ ਤੇਰਾ ਆਉਂਦਾ ਸੀ। ਅਸਲ 'ਚ ਆਪਦਾ ਖੂਨ ਤਾਂ ਆਪਦਾ ਹੀ ਹੁੰਦਾ ਨਾ।
ਚੱਲ ਵੀਰੇ, ਤਾਈ ਨੂੰ ਦੇਖ ਲਾ।
ਚੱਲ ਜਸ਼ਨ, ਤੂੰ ਬੈਗ ਚੱਕ ਆਪਦਾ, ਚੱਲ ਚੱਲੀਏ ਆਪਾਂ।
ਆ ਜਾਓ ਹੁਣ ਤੁਸੀਂ ਵੀ ਮੰਮੀ ਜੀ।
ਪਤਾ ਨਹੀਂ ਕਿਹੜੇ ਸਰਪ੍ਰਾਈਜ਼ ਦੀਆਂ ਗੱਲਾਂ ਕਰਦੀ ਐ, ਕਿਤੇ ਕੋਈ ਹੋਰ ਹੀ ਨਾ ਪੁਆੜਾ ਪਾ ਦੇ। ਕਦੇ ਕਦੇ ਤਾਂ ਮੈਨੂੰ ਐਂ ਲੱਗਦਾ ਵੀ ਮੈਂ ਉਰੇ ਆ ਕੇ ਨਾ ਗਲਤੀ ਕਰ ਲਈ ਇਹਨਾਂ ਦੀ ਗੱਲ ਮੰਨ ਕੇ, ਜੇ ਉੱਥੇ ਰਹਿੰਦਾ ਤਾਂ ਚੰਗਾ ਸੀ।
ਜੱਸ ਹਜੇ ਤੱਕ ਨਹੀਂ ਮੁੜਿਆ ਤੇ ਇੱਥੇ ਘਰ 'ਚ ਕੁਛ ਨਾ ਕੁਛ ਹੋਈ ਜਾਂਦਾ। ਫੋਨ ਕਰਾਂ ਜੱਸ ਨੂੰ ਕਿ ਨਾ ਕਰਾਂ? ਨਹੀਂ ਨਹੀਂ, ਫੋਨ ਨਹੀਂ ਕਰਨਾ। ਜੇ ਫੋਨ ਕੀਤਾ ਉਹਦੇ ਸਹੁਰੇ ਕੀ ਸੋਚਣਗੇ ਕਿ ਸੱਸ ਮਗਰੇ ਫੋਨ ਕਰਨ ਲੱਗ ਪਈ। ਨਹੀਂ ਬਾਬਾ, ਫੋਨ ਨਹੀਂ ਕਰਨਾ। ਪਤਾ ਨਹੀਂ ਇਸ ਘਰ ਵਿੱਚ ਕੀ ਹੋ ਗਿਆ, ਕੀ ਵੜ ਗਿਆ ਭੂਤ ਪ੍ਰੇਤ ਕੀ ਨਹੀਂ। ਮੇਰੀ ਤਾਂ ਕੁਛ ਸੁਣਦਾ ਹੀ ਨਹੀਂ ਇਸ ਘਰ ਵਿੱਚ। ਈਸ਼ੂ ਆ, ਉਹ ਦੇਖ ਲੈ, ਪਤਾ ਨਹੀਂ ਕਿਹਦੀਆਂ ਉਂਗਲਾਂ ਤੇ ਚੜਿਆ ਫਿਰਦਾ। ਉਹਦੇ ਦਿਲ 'ਚ ਪਤਾ ਨਹੀਂ ਕੀ ਵਹਿਮ ਵੜ ਗਿਆ ਕੀ ਨਹੀਂ। ਅਖੇ ਮੇਰੀ ਮਾਂ ਮੇਰੇ ਨਾਲ ਫਰਕ ਕਰਦੀ ਆ। ਨਾ ਮੈਂ ਫਰਕ ਕਰ ਸਕਦੀ ਆ ਭਲਾ, ਉਹ ਵੀ ਆਪਣੇ ਪੁੱਤਾਂ ਨਾਲ। ਹੁਣ ਮੈਂ ਈਸ਼ੂ ਨੂੰ ਕਿਵੇਂ ਕਾਬੂ ਕਰਾਂ? ਚੱਲ ਜੱਸ ਨੂੰ ਆ ਲੈਣ ਦੇ, ਫੇਰ ਗੱਲ ਕਰਦੀ ਆ। ਜਾ ਕੇ ਦੇਖਾਂ ਤਾਂ ਸਹੀ ਇਹ ਡੈਣ ਕਰਦੀ ਕੀ ਆ ਕੀ ਨਹੀਂ।
ਇਹਨਾਂ ਦਾ ਫੋਨ ਇੱਥੇ ਪਿਆ ਆ ਤੇ ਆਪੇ ਬਾਹਰ ਨੇਗੇ ਫੋਨ 'ਚ, ਪਰ ਮੈਨੂੰ ਤਾਂ ਪਾਸਵਰਡ ਵੀ ਨਹੀਂ ਪਤਾ। ਕੋਸ਼ਿਸ਼ ਕਰਦੀ ਹਾਂ।
ਕੀ ਕਰਦੀਆਂ ਨੀ?
ਕੁ- ਕੁਛ ਨਹੀਂ ਮੰਮੀ ਜੀ, ਇਹ ਤਾਂ ਮੈਂ ਇਹਨਾਂ ਦਾ ਫੋਨ ਚਾਰਜ ਲਗਾ ਰਹੀ ਸੀਗੀ।
ਚਾਰਜ ਲਗਾ ਰਹੀ ਸੀ ਜਾਂ ਜਾਣਕਾਰੀ ਇਕੱਠੀ ਕਰਦੀ ਪਈ ਸੀ? ਕੀ ਕਰਦੀ ਸੀ ਫੋਨ ਨਾਲ?
ਮੈਂ ਤੁਹਾਨੂੰ ਕਹਿ ਰਹੀ ਹਾਂ ਨਾ ਕਿ ਮੈਂ ਫੋਨ ਚਾਰਜ ਲਗਾ ਰਹੀ ਸੀ, ਮੈਂ ਕੀ ਕਰਨੀ ਜਾਣਕਾਰੀ ਇਕੱਠੀ ਕਰਕੇ।
ਅੱਛਾ, ਜ਼ਿਆਦਾ ਨਹੀਂ ਜ਼ਬਾਨ ਚੱਲਣ ਲੱਗ ਪਈ ਤੇਰੀ? ਤੈਨੂੰ ਛਿੱਤਰ ਖਾਧੇ ਬਹੁਤ ਛੇਤੀ ਭੁੱਲ ਜਾਂਦੇ ਆ।
ਜ਼ੁਬਾਨ ਤਾਂ ਮੰਮੀ ਜੀ ਤੁਹਾਡੀ ਵੀ ਬਹੁਤ ਚੱਲਦੀ ਹੈ, ਇਸ ਕਰਕੇ ਮੈਨੂੰ ਆਪਦਾ ਕੰਮ ਕਰ ਲੈਣ ਦਿਓ ਤੇ ਤੁਸੀਂ ਵੀ ਆਪਣਾ ਕੰਮ ਕਰੋ ਜਾ ਕੇ।
ਮੇਰੀ ਗੱਲ ਸੁਣ ਲੈ, ਜੇ ਮੁੰਡੇ ਦੇ ਫੋਨ ਨੂੰ ਹੱਥ ਲਾਇਆ ਨਾ, ਮੇਰੇ ਤੋਂ ਬੁਰਾ ਕੋਈ ਨਹੀਂ।
ਤੁਹਾਡਾ ਫੋਨ ਵੱਜ ਰਿਹਾ।
ਕੋਈ ਨਹੀਂ, ਮੇਰਾ ਫੋਨ ਤਾਂ ਵੱਜਣ ਦੇ। ਅੱਜ ਤੂੰ ਫੋਨ ਮੇਰਾ ਔਨ ਕਰਕੇ ਨਾ ਤਾਂ ਵੱਜ ਗਈ, ਨਹੀਂ ਤਾਂ ਤੈਨੂੰ ਤਾਂ ਮੈਂ, ਕੋਈ ਨਹੀਂ, ਤੈਨੂੰ ਤਾਂ ਬਾਅਦ ਵਿੱਚ ਦੇਖਦੀ ਆ, ਪਹਿਲਾਂ ਫੋਨ ਦੇਖ ਲਾਂ ਕਿਹਦਾ ਵੱਜਦਾ।
ਹਾਏ ਰੱਬਾ, ਸ਼ੁਕਰ ਆ ਮੈਂ ਬਚ ਗਈ। ਜਸ਼ਨ, ਤੂੰ ਕਦੋਂ ਆਵੇਂਗੀ ਘਰੇ? ਕਿਤੇ ਇਹ ਨਾ ਹੋਵੇ ਵੀ ਇਹ ਮੈਨੂੰ ਮੌਤ ਦੇ ਘਾਟ ਉਤਾਰ ਦੇਵੇ।
ਇਹ ਕਿਵੇਂ ਹੋ ਸਕਦਾ ਹੈ ਵੀ ਤਾਰੀ ਮੇਰਾ ਪੁੱਤ ਨਹੀਂ, ਇਹ ਛੋਟਾ ਨਾ ਸ਼ਹਿਰ ਨਿਕਲਿਆ। ਇਹਨੇ ਜ਼ਮੀਨ ਦੇ ਮਾਰੇ ਨੇ ਤਾਰੀ ਨੂੰ ਸਾਡੀ ਝੋਲੀ ਪਾਤਾ ਵੀ ਮੈਂ ਬਾਈ ਵਾਲੀ ਜ਼ਮੀਨ ਵੀ ਮੈਂ ਦੱਬ ਲੂੰਗਾ ਵੱਡੇ ਵਾਲੀ। ਪਰ ਇਹਨੂੰ ਐ ਨਹੀਂ ਪਤਾ ਵੀ ਜਿਹੜੀ ਜ਼ਮੀਨ ਪਿੱਛੇ ਨੇ ਆ ਕੁਛ ਕੀਤਾ ਨਾ, ਹੁਣ ਮੈਂ ਆਪਦੀ ਜ਼ਮੀਨ ਤਾਰੀ ਕੋਲੋਂ ਵਾਪਸ ਲੈ ਕੇ ਛੱਡੂਗਾ। ਇਹਨੂੰ ਮੇਰਾ ਪਤਾ ਨਹੀਂ, ਫਿਰ ਮੈਨੂੰ ਕੌਣ ਬਹਾਲ ਜਾਣੂ।
ਜਸ਼ਨ, ਆ ਜਾ ਪੁੱਤ, ਕਿਉਂ ਕਵੇਲਾ ਕਰੀ ਜਾਂਦੀ ਹੈ?
ਆ ਜਾ ਪੁੱਤ, ਟਾਈਮ ਨਾਲ ਵਗ ਜਾਓਗੇ।
ਚੰਗਾ ਤਾਰੀ ਵੀਰੇ, ਤੈਨੂੰ ਕਹਿਣ ਦੀ ਲੋੜ ਤਾਂ ਨਹੀਂ, ਪਰ ਸਾਰਿਆਂ ਦਾ ਖਿਆਲ ਰੱਖੀ।
ਤੂੰ ਟੈਨਸ਼ਨ ਨਾ ਲੈ ਭੈਣੇ, ਤੂੰ ਰਾਜੀ ਖੁਸ਼ੀ ਆਪਦੇ ਸਹੁਰੇ ਪਰਿਵਾਰ ਜਾ, ਇੱਥੇ ਮੈਂ ਹੈਗਾ, ਨਾਲੇ ਮੰਮੀ ਨੂੰ ਸਾਂਭਣ ਨੂੰ, ਨਾਲੇ ਚਾਚੀ ਨੂੰ ਸਾਂਭਣ ਨੂੰ।
ਨਾਲੇ ਖਾਸ ਕਰਕੇ ਤਾਇਆ ਜੀ ਦਾ, ਤੈਨੂੰ ਪਤਾ ਹੀ ਹੈ ਉਹਨਾਂ ਦੇ ਸੁਭਾਅ ਦਾ।
ਉਹ ਤਾਂ ਘੇਰਾ ਹੀ ਗੁੱਸਾ ਕਰੂ ਬਈ, ਬਾਅਦ ਚੋਂ ਇਹੋ ਜਿਹੀ ਹੋ ਜਾਂਦਾ। ਬਾਕੀ ਤੂੰ ਟੈਨਸ਼ਨ ਨਾ ਲੈ ਜਮਾਂ ਵੀ।
ਚੱਲ ਮੰਮੀ, ਆਪਣਾ ਖਿਆਲ ਰੱਖੀ, ਮੈਂ ਆਉਂਦੀ ਜਾਂਦੀ ਰਹੂੰਗੀ।
ਕੋਈ ਨਾ ਪੁੱਤ, ਜਾ।
ਚੰਗਾ, ਸਤਿ ਸ਼੍ਰੀ ਅਕਾਲ ਜੀ।
ਚੰਗਾ ਧੀਏ।
ਚੰਗਾ ਭਾਬੀ।
ਮਾਂ।
ਹਾਂ ਪੁੱਤ।
ਤੂੰ ਕਿੱਧਰ ਜਾਨੀ ਆ? ਅਸੀਂ ਵੀ ਤੇਰੇ ਨਾਲ ਚੱਲਦੇ ਆ, ਮੈਂ ਵੀ ਨਾਲੇ ਮਨਪ੍ਰੀਤ ਵੀ।
ਨਾ ਨਾ ਪੁੱਤ, ਤੈਨੂੰ ਪਤਾ ਹੀ ਹੈ ਤੇਰਾ ਪਿਓ ਕਿੰਨਾ ਗੁੱਸੇ 'ਚ ਗਿਆ ਹੈਗਾ, ਐਵੇਂ ਤੁਹਾਨੂੰ ਕੁਛ ਮੰਦਾ ਚੰਗਾ ਬੋਲੂਗਾ, ਮੈਥੋਂ ਜਰਿਆ ਨਹੀਂ ਜਾਣਾ।
ਮੈਂ
ਤੁਸੀਂ ਹਲੇ ਇੱਥੇ ਹੀ ਰਹੋ, ਮੈਨੂੰ ਕੱਲੀ ਨੂੰ ਜਾਣ ਦੇ।
ਮਾਂ, ਮੇਰੀ ਗੱਲ ਸੁਣ ਲੈ, ਮੈਂ ਪਿਓ ਦਾ ਹਰ ਇੱਕ ਗੁੱਸਾ ਮੰਨਣ ਨੂੰ ਤਿਆਰ ਆ, ਪਰ ਜੇ ਉਹ ਅੱਜ ਇਹ ਗੱਲ ਕਹਿੰਦਾ ਨਾ ਵੀ ਮੈਂ ਉਹਦਾ ਪੁੱਤ ਨਹੀਂ, ਤਾਂ ਇਹ ਮੈਨੂੰ ਮਨਜ਼ੂਰ ਨਹੀਂ ਹੈਗਾ। ਮੈਂ ਤੇਰੇ ਨਾਲ ਹੀ ਚੱਲਦਾ, ਤੂੰ ਚੱਲ, ਦੇਖਿਓ ਜਿਹੜਾ ਕੁਛ ਹੋਊ।
ਤਾਰੀ ਪੁੱਤ, ਇਸ ਟੁੱਟਦੇ ਘਰ ਨੂੰ ਤੂੰ ਹੀ ਬਚਾਵੇਂਗਾ।
ਮਾਂ, ਤੂੰ ਫਿਕਰ ਨਾ ਕਰ, ਆਪਾਂ ਸਾਰੇ ਇੱਕ ਦਿਨ ਇਕੱਠੇ ਹੀ ਹੋਵਾਂਗੇ, ਕੁਛ ਮਰਜ਼ੀ ਹੋ ਜੇ।
ਜਾ ਪੁੱਤ, ਤੇਰੇ ਮੂੰਹ 'ਚ ਘਿਓ ਸ਼ੱਕਰ, ਸੰਭਾਲ ਲੈ ਪਰਿਵਾਰ ਨੂੰ।
ਆ ਜਾ ਮਾਂ।
ਆ ਗਿਆ ਪੁੱਤ। ਜਸ਼ਨ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਰਾਜੀ ਰਹਿ। ਆ ਗਈ?
ਹਾਂਜੀ।
ਸਿਹਤ ਠੀਕ ਹੈ?
ਹਾਂਜੀ, ਠੀਕ ਆ ਮੰਮੀ।
ਤੇਰੀ ਮੰਮੀ ਠੀਕ ਸੀ ਪੁੱਤ?
ਹਾਂਜੀ, ਠੀਕ ਸੀਗੇ ਬਸ।
ਪੁੱਤ, ਮੈਂ ਤਾਂ ਜੱਸ ਨੂੰ ਕਿਹਾ ਸੀ ਵੀ ਚਾਰ ਕੁ ਦਿਨ ਜਸ਼ਨ ਨੂੰ ਹੋਰ ਰਹਿਣ ਦੇ।
ਇਹ ਕਹਿੰਦਾ ਮੇਰਾ ਜੀ ਨਹੀਂ ਲੱਗਦਾ ਕਿ ਮੈਂ ਲੈ ਕੇ ਆਉਣੀ ਆ। ਮੈਂ ਕਿਹਾ ਚੱਲ ਭਾਈ ਲੈ ਆ, ਤੁਹਾਡਾ ਤੀਵੀਂ ਆਦਮੀ ਦੀ ਆਪਸੀ ਗੱਲ ਹੈ।
ਮੰਮੀ ਚਲੋ ਕੋਈ ਨਹੀਂ, ਘਰੇ ਤਾਂ ਆਪਦੇ ਆਉਣਾ ਹੀ ਸੀਗਾ।
ਉਹ ਤਾਂ ਗੱਲ ਪੁੱਤ ਠੀਕ ਹੈ, ਘਰ ਤਾਂ ਤੂੰ ਆਉਣਾ ਹੀ ਸੀ, ਪਰ ਚੱਲ ਤੇਰੀ ਮਾਂ ਕੱਲੀ ਰਹਿ ਗਈ, ਉਹਨੂੰ ਇਹ ਹੋ ਜਾਂਦਾ ਵੀ ਚਾਰ ਦਿਨ ਮੇਰੀ ਧੀ ਹੋਰ ਕਟਾ ਗਈ ਮੇਰੇ ਨਾਲ। ਜਦੋਂ ਕੋਈ ਬੰਦਾ ਘਰੋਂ ਜਾਂਦਾ ਹੈ, ਜੀ ਲਾਉਣਾ ਬਹੁਤ ਔਖਾ ਹੋ ਜਾਂਦਾ ਪੁੱਤ।
ਕਿਉਂ ਮੰਮੀ, ਇਕੱਲੇ ਨਹੀਂ ਹੈਗੇ, ਮੰਮੀ ਨਾਲ ਮੇਰਾ ਸਾਰਾ ਪਰਿਵਾਰ ਆ।
ਚਲੋ ਭਾਈ ਉਹ ਤਾਂ ਗੱਲ ਠੀਕ ਹੈ, ਸਾਰਾ ਪਰਿਵਾਰ ਹੋਣਾ ਵੀ ਚਾਹੀਦਾ ਪੁੱਤ ਨਾਲ, ਮੈਂ ਨਹੀਂ ਕਹਿੰਦੀ। ਚੱਲ ਤੂੰ ਆਰਾਮ ਕਰ ਲੈ ਪੁੱਤ, ਆਂਢ ਗੁਆਂਢ ਦੀਆਂ ਬੁੜੀਆਂ ਨੂੰ ਪਤਾ ਲੱਗਣਾ ਆਵੇ ਇਹਨਾਂ ਦੀ ਵਹੁਟੀ ਜਸ਼ਨ ਆ ਗਈ, ਉਹਨੇ ਅਫਸੋਸ ਨੂੰ ਵੀ ਆਉਣਾ। ਮੇਰੀ ਧੀਏ ਹੈਂ, ਕਰ ਲੈ ਆਰਾਮ, ਜਾ ਚਾਹ ਪਾਣੀ ਲਿਆਉਣੀ ਆ ਮੈਂ ਬਣਾ ਕੇ।
ਜੱਸ ਕਿੱਧਰ ਗਏ? ਬੈਗ ਲੈ ਕੇ ਆਉਣਾ ਸੀ।
ਕੋਈ ਨਹੀਂ ਪੁੱਤ, ਬੈਗ ਮੈਂ ਕੱਢ ਲਿਆਨੀ ਆ ਗੱਡੀ ਚੋਂ। ਚੱਲ ਆ ਗਈ।
ਜਸ਼ਨ,
ਦੀਦੀ ਤੁਸੀਂ?
ਕਿਵੇਂ ਹੁਣ ਠੀਕ ਆ?
ਹਾਂਜੀ ਠੀਕ ਆ ਬਸ।
ਕੀ ਸੋਚੀ ਜਾਂਦੀ ਸੀਗੀ?
ਕੁਛ ਨਹੀਂ ਦੀਦੀ, ਤੁਸੀਂ ਦੱਸੋ, ਤੁਸੀਂ ਠੀਕ ਹੋ?
ਬਸ ਮੈਂ ਵੀ ਠੀਕ ਆ। ਹਾਂ,
ਮੇਰੇ ਜਾਣ ਪਿੱਛੋਂ ਇਹਨਾਂ ਨੇ ਤੁਹਾਨੂੰ ਤੰਗ ਤਾਂ ਨਹੀਂ ਕੀਤਾ?
ਤੰਗ ਤਾਂ ਬਹੁਤ ਕਰਨ ਦੀ ਕੋਸ਼ਿਸ਼ ਕਰਦੇ ਸੀਗੇ, ਪਰ ਇਹਨਾਂ ਦੀ ਚਾਲ ਦੇ ਵਿੱਚ ਮੈਂ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ।
ਫਿਕਰ ਨਾ ਕਰੋ ਦੀਦੀ ਤੁਸੀਂ, ਹੁਣ ਮੈਂ ਆ ਗਈ ਆ ਨਾ, ਦੇਖੋ ਇਹਨਾਂ ਨੂੰ ਕਿਵੇਂ ਰਲ ਕੇ ਇਹਨਾਂ ਦਾ ਜਿਉਣਾ ਹਰਾਮ ਕਰਦੇ ਹਾਂ ਆਪਾਂ।
ਚੱਲ ਆ ਦੇਖ ਮੈਂ ਕੀ ਲੈ ਕੇ ਆਈ ਹਾਂ।
ਆਹ ਕੀ ਹੈ ਦੀਦੀ ਪਰਚੀ ਜੀ?
ਮੇਰੀ ਗੱਲ ਸੁਣ, ਇਹਦੇ 'ਚ ਨਾ ਬਾਹਰਲੀ ਦਾ ਨੰਬਰ ਆ। ਅੱਜ ਤੇਰੇ ਵੀਰੇ ਦਾ ਨਾ ਉੱਥੇ ਫੋਨ ਪਿਆ ਸੀਗਾ ਤੇ ਨਾ ਕਾਫੀ ਟਾਈਮ ਬਾਅਦ ਮੈਂ ਬੜੀ ਕੋਸ਼ਿਸ਼ ਕੀਤੀ ਲੋਕ ਖੋਲ੍ਹਣ ਦੀ, ਆਖਰ ਨੂੰ ਲੋਕ ਖੁੱਲ੍ਹ ਗਿਆ ਤੇ ਫਿਰ ਮੈਂ ਉਹਦਾ ਨੰਬਰ ਨੋਟ ਕਰਕੇ ਲੈ ਕੇ ਆਈ ਹਾਂ।
ਫਿਰ ਹੁਣ ਇਹਦਾ ਕੀ ਕਰਨਾ ਤੁਸੀਂ?
ਇਹ ਮੈਂ ਤੈਨੂੰ ਫਿਰ ਦੱਸੂੰਗੀ ਤੂੰ ਇਹਦਾ ਕੀ ਕਰਨਾ, ਬਸ ਤੂੰ ਇਹਨੂੰ ਕੋ ਆਪਣੇ ਸੰਭਾਲ ਕੇ ਰੱਖ, ਠੀਕ ਹੈ? ਸਮਝ ਗਈ ਗੱਲ ਨੂੰ?
ਠੀਕ ਹੈ।
ਚੱਲ ਫਿਰ ਮੈਂ ਚੱਲਦੀ ਹਾਂ, ਐਵੇਂ ਕੋਈ ਦੇਖ ਲੇਗਾ ਫਿਰ ਰੌਲਾ ਪਾਉਣਗੇ।
ਕੋਈ ਗੱਲ ਨਹੀਂ ਦੀਦੀ, ਤੁਸੀਂ ਬੈਠੋ, ਕੋਈ ਨਹੀਂ ਕੁਛ ਕਹਿੰਦਾ, ਸਭ ਨੂੰ ਪਤਾ ਵੀ ਤੁਸੀਂ ਮੇਰੇ ਨਾਲ ਦੁੱਖ ਸਾਂਝਾ ਕਰਨ ਆਏ ਹੋ।
ਚੱਲ ਉਹ ਤਾਂ ਗੱਲ ਤੇਰੀ ਸਹੀ ਆ, ਪਰ ਤੂੰ ਕੁਛ ਖਾਣਾ? ਮੈਂ ਤੇਰੇ ਲਈ ਖਾਣ ਵਾਸਤੇ ਲੈ ਕੇ ਆਵਾਂ?
ਨਹੀਂ ਦੀਦੀ, ਮੇਰਾ ਨਹੀਂ ਮਨ ਹੈਗਾ।
ਕਿਉਂ, ਤੂੰ ਪਰੇਸ਼ਾਨ ਲੱਗ ਰਹੀ ਆ ਮੈਨੂੰ।
ਨਹੀਂ ਬਸ ਮੰਮੀ ਬਾਰੇ ਸੋਚ ਸੋਚ ਕੇ ਟੈਨਸ਼ਨ ਹੋਈ ਜਾਂਦੀ ਆ।
ਜਸ਼ਨ, ਤੈਨੂੰ ਤਾਂ ਪਤਾ ਹੀ ਆ ਇਹਨਾਂ ਹਾਲਾਤਾਂ ਦੇ ਵਿੱਚ ਕਦੇ ਮੈਂ ਵੀ ਲੰਘੀ ਸੀ, ਪਰ ਆਪਾਂ ਕੀ ਕਰ ਸਕਦੇ ਹਾਂ, ਆਖਰ ਨੂੰ ਆਪਣੇ ਆਪ ਨੂੰ ਸੰਭਾਲਣਾ ਤਾਂ ਪਏਗਾ ਹੀ ਨਾ। ਤੂੰ ਬੈਠ, ਮੈਂ ਲਿਆਉਂਦੀ ਹਾਂ ਕੁਛ ਖਾਣ ਨੂੰ, ਠੀਕ ਹੈ? ਇਹਨੂੰ ਸੰਭਾਲ ਕੇ ਰੱਖੀ ਆਪਣੇ ਕੋਲ ਜਸ਼ਨ।
ਜੱਸ, ਤੇਰੀ ਸੱਸ ਠੀਕ ਸੀ? ਕਿਤੇ ਦੁਬਾਰਾ ਤਾਂ ਨਹੀਂ ਉਹ ਮਰਨ ਤੋਂ ਬਾਅਦ ਉਹਦੇ ਭਾਂਡੇ ਫੇਰ ਇਕੱਠੇ ਕਰ ਲਿਆਉਣੀ?
ਉਹ ਕਾਹਨੂੰ ਕਰ ਲਏ ਮੰਮੀ ਭਾਂਡੇ ਇਕੱਠੇ ਉਹਨਾਂ ਨੇ। ਮੈਂ ਤਾਂ ਜਦੋਂ ਦਾ ਉੱਥੋਂ ਆਇਆ, ਉੱਥੇ ਤਾਂ ਮੈਨੂੰ ਇੱਕ ਇਹੋ ਜਿਹੀ ਗੱਲ ਪਤਾ ਲੱਗੀ, ਮੇਰੇ ਤਾਂ ਪੈਰਾਂ ਹੇਠੋਂ ਧਰਤੀ ਹਿੱਲ ਗਈ। ਮੈਂ ਤਾਂ ਉਹੀ ਸੋਚੀ ਜਾਂਦਾ ਬੈਠਾ।
ਏਦਾਂ ਦੀ ਕਿਹੜੀ ਗੱਲ ਤੈਨੂੰ ਪਤਾ ਲੱਗ ਗਈ ਜਿਹੜੀ ਤੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ?
ਉਹ ਮੰਮੀ ਗੱਲ ਇਹ ਬਹੁਤ ਵੱਡੀ ਆ, ਜੇ ਤੂੰ ਸੁਣੇਗੀ ਨਾ ਤੇਰੇ ਵੀ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਜੂਗੀ।
ਹੋਇਆ ਕੀ ਦੱਸ ਤਾਂ ਸਹੀ।
ਗੱਲ ਪਤਾ ਕੀ ਆ, ਜਿਹੜਾ ਤਾਰੀ ਆ ਨਾ, ਉਹ ਜਸ਼ਨ ਦਾ ਸਕਾ ਭਰਾ।
ਹੂੰ ਹੂੰ ਹੈਂ, ਜਸ਼ਨ ਦਾ ਸਕਾ ਭਰਾ? ਉਹ ਨਹੀਂ, ਤੈਨੂੰ ਭੁਲੇਖਾ ਲੱਗਾ ਹੋਣਾ, ਕੀ ਮਜ਼ਾਕ ਕਰਦਾ, ਮੈਨੂੰ ਸੱਚਿਓਂ ਡਰਾਤਾ।
ਉਹ ਮੰਮੀ, ਉਹ ਯਾਰ ਤੇਰੇ ਨਾਲ ਮਜ਼ਾਕ ਥੋੜੀ ਕਰੂੰ ਮੈਂ, ਸੱਚੀ ਉਹਦਾ ਸਕਾ ਭਰਾ ਉਹ, ਇੱਕੋ ਮਾਂ ਦੀ ਕੁੱਖੋਂ ਪੈਦਾ ਹੋਏ ਨੇ ਉਹ।
ਜਸ਼ਨ ਦਾ ਤਾਰੀ ਸਕਾ ਭਰਾ, ਇਹ ਗੱਲ ਹਜਮ ਜਿਹੀ ਨਹੀਂ ਹੁੰਦੀ।
ਗੱਲ ਸੁਣ ਸਾਰੀ ਪਹਿਲਾਂ ਤੂੰ।
ਅੱਛਾ, ਤੇ ਆਹ ਗੱਲ ਹੈ।
ਆਹੋ, ਉਦੋਂ ਦੀ ਇਹ ਚੌੜੀ ਹੋਈ ਫਿਰਦੀ ਹੈਗੀ ਵੀ ਤਾਰੀ ਮੇਰਾ ਸਕਾ ਭਰਾ, ਤਾਰੀ ਮੇਰਾ ਸਕਾ ਭਰਾ।
ਮੈਂ ਤਾਂ ਸੋਚਿਆ ਵੀ ਮੇਰੇ ਨਾਲ ਮਜ਼ਾਕ ਕਰਦਾ।
ਉਹ ਮਜ਼ਾਕ ਕਾਹਨੂੰ ਕਰਦਾ ਮੰਮੀ, ਮੈਨੂੰ ਤਾਂ ਝੋਰਾ ਖਾਈ ਜਾਂਦਾ ਵੱਡ ਵੱਡ ਉਦੋਂ ਦਾ। ਮੈਂ ਤਾਂ ਉੱਥੋਂ ਦਾ ਇਹੀ ਸੋਚਾਂ ਚ ਆਇਆਂਗਾ।
ਤੈਨੂੰ ਕਾਹਦਾ ਝੋਰਾ ਖਾਈ ਜਾਂਦਾ? ਜ਼ਮੀਨ ਤੇਰੇ ਨਾਂ ਲੱਗ ਗਈ ਦਸ ਕਿੱਲੇ, ਤੈਨੂੰ ਝੋਰੇ ਦੀ ਛੱਡ ਦਫਾ ਕਰ। ਸਕਾ ਹੋਵੇ ਭਰਾ ਚਾਹੇ ਸ਼ਰੀਕ ਹੋਵੇ, ਅਸੀਂ ਕੀ ਲੈਣਾ ਕਿਸੇ ਤੋਂ? ਹੂੰ, ਉਹ ਮਰ ਗਿਆ, ਇਹਦੀ ਮਾਂ ਨੇ ਮਰ ਜਾਣਾ।
ਉਹ ਮੰਮੀ ਯਾਰ ਤੂੰ ਤਾਂ ਇਕੱਲੀ ਹੁਣ ਦੀ ਸੋਚਦੀ ਆ, ਮਾੜਾ ਜਿਹਾ ਐਂ ਵੀ ਸੋਚ ਲਿਆ ਕਰ, ਜਦੋਂ ਜਸ਼ਨ ਨੂੰ ਪਤਾ ਲੱਗਿਆ ਤਾਰੀ ਮੇਰਾ ਸਕਾ ਭਾਈ ਆ, ਕੀ ਪਤਾ ਇਹਦੇ ਮਨ 'ਚ ਕਦੋਂ ਆ ਜੇ ਵੀ ਮੇਰਾ ਸਕਾ ਭਾਈ ਹੈਗਾ, ਮੇਰੀ ਜ਼ਮੀਨ ਤੇ ਪਹਿਲਾ ਹੱਕ ਹਮੇਸ਼ਾ ਮੇਰੇ ਭਾਈ ਦਾ ਹੀ ਰਹੂਗਾ। ਉਹਦੇ ਨਾਲ ਲਵਾਉਣ ਦੀ ਗੱਲ ਕਰਦੇ ਫੇਰ ਇਹਨੂੰ ਕੌਣ ਰੋਕੂਗਾ?
ਐਵੇਂ ਕਰ ਦੂੰਗੀ ਉਹਦੇ ਨਾਂ ਜ਼ਮੀਨ? ਲੈ ਮੈਂ ਛਤਰੌੜ ਬਹੁਤ ਫੇਰੂ, ਡਿੰਪਲ ਤੋਂ ਭਿਆਨਕ ਇਹਦਾ ਹਾਲ ਕਰੂੰਗੀ ਮੈਂ, ਜੇ ਮੈਨੂੰ ਪਤਾ ਲੱਗ ਗਿਆ ਵੀ ਜ਼ਮੀਨ ਇਹਨੇ ਤਾਰੀ ਦੇ ਨਾਂ ਕਰਵਾਉਣ ਦੀ ਸੋਚੀ। ਕੋਈ ਗੱਲ ਨਹੀਂ, ਐ ਨਹੀਂ ਇਹ ਜ਼ਮੀਨ ਤਾਰੀ ਦੇ ਨਾਂ ਕਰਵਾ ਸਕਦੀ। ਹੂੰ,
ਉਹ ਮੰਮੀ, ਕਰਵਾਉਣ ਦਾ ਕੋਈ ਪਤਾ ਨਹੀਂ ਹੁੰਦਾ ਬੰਦੇ ਦਾ ਮਨ ਕਦੋਂ ਬਦਲ ਜੇ, ਸਾਰਾ ਕੁਝ ਦੇਖ ਕੇ ਚੱਲਣਾ ਪੈਂਦਾ।
ਐ ਨਹੀਂ ਮੈਂ ਕਰਵਾਉਣ ਦਿੰਦੀ, ਕੁਛ ਨਹੀਂ ਦੇਖਣਾ ਦਿਖਾਉਣਾ। ਲੈ ਤਾਰੀ ਦੇ ਨਾਂ ਕੇ ਜ਼ਮੀਨ ਕਰਾ ਦੇ, ਇਹਨੂੰ ਤਾਂ ਮੈਂ ਪਾ ਦਊਂ ਪੜਨੇ, ਜੁੱਤੀ ਬਹੁਤ ਭਰਾਉਂ ਇਹਦੇ ਮੈਂ, ਜੇ ਜ਼ਮੀਨ ਦਾ ਇਹਨੇ ਨਾਂ ਵੀ ਲਿਆ ਨਾ। ਮਸਾ ਮਸਾ ਤਾਂ ਸਾਡੇ ਹੱਥ ਜ਼ਮੀਨ ਆਈ ਆ, ਹੁਣ ਅਸੀਂ ਕਰੋੜਾਂ ਦੀ ਜ਼ਮੀਨ ਉਹਨਾਂ ਨੂੰ ਫੇਰ ਵਾਪਸ ਕਰ ਦਈਏ। ਹੁਣ ਰਹਿਣ ਦੇ, ਸਾਫ਼ ਮੁੱਕਰ ਜਾਈਂ ਜੇ ਕਹੂੰ ਵੀ। ਜੇ ਅੱਬਲ ਤਾਂ ਉਹਨੇ ਕਹਿਣਾ ਹੀ ਨਹੀਂ, ਜੇ ਕਿਹਾ ਤਾਂ ਫਿਰ ਦੇਖੀ ਜਾਊਂ ਕੀ ਹੁੰਦਾ ਇਹਦਾ ਕੀ ਨਹੀਂ।
ਉਹ ਇਹਦਾ ਤਾਂ ਚੱਲ ਜਿਹੜਾ ਕੁਝ ਹੋਊ ਹੋਊਗਾ, ਇਸ਼ੂ ਦਾ ਕੀ ਬਣਿਆ? ਕੋਈ ਗੱਲਬਾਤ ਕਰਕੇ ਗਿਆ ਤੇਰੇ ਨਾਲ ਕਿ ਨਾ ਕੁਛ?
ਉਹ ਨਹੀਂ ਕੋਈ ਵੀ ਗੱਲਬਾਤ ਕਰਦਾ। ਉਹ ਤਾਂ ਮੈਨੂੰ ਐਂ ਲੱਗਦਾ ਵੀ ਡਿੰਪਲ ਨੇ ਕੋਈ ਜਾਦੂ ਟੂਣਾ ਕਰਵਾਤਾ ਉਹਦੇ ਸਿਰ ਤੇ। ਉਹ ਤਾਂ ਮੇਰੀ ਸੁਣਦਾ ਹੀ ਨਹੀਂ, ਉਹ ਤਾਂ ਬਸ ਅੱਧ ਜ਼ਮੀਨ ਚਾਹੀਦਾ, ਅੱਧ ਜ਼ਮੀਨ ਚਾਹੀਦਾ। ਦਿਮਾਗ ਉਹਦਾ ਖਰਾਬ ਹੋਇਆ ਪਿਆ ਮੁੰਡੇ ਦਾ।
ਮੰਮੀ, ਤੇਰੇ ਸਾਹਮਣੇ ਸਵੇਰੇ ਵੀ ਹੋਈ ਕਰੀ ਜਾਂਦਾ ਸੀ, ਮੈਨੂੰ ਜ਼ਮੀਨ 'ਚੋਂ ਅੱਧਾ ਹਿੱਸਾ ਚਾਹੀਦਾ। ਨਾ ਤੂੰ ਆਪ ਹੀ ਦੱਸ, ਇੰਨੀ ਔਖੀ ਹੋ ਕੇ ਮੈਂ ਜ਼ਮੀਨ ਲਈ ਆ ਇਹ, ਠੀਕ ਹੈ, ਪਤਾ ਨਹੀਂ ਕੀ ਕੀ ਪਾਪੜ ਵੇਲੇ ਨੇ ਆਪਾਂ, ਕਰੋੜਾਂ ਦੀ ਜ਼ਮੀਨ 'ਚੋਂ ਕਿਵੇਂ ਅੱਧਾ ਹਿੱਸਾ ਦੇ ਦਾਂ ਮੈਂ ਉਹਨੂੰ? ਪਾਗਲਾਂ ਵਾਲੀ ਗੱਲਾਂ ਨਹੀਂ ਕਰਦਾ ਉਹ।
ਬੇਪੁੱਤ, ਅੱਧਾ ਹਿੱਸਾ ਤਾਂ ਵੈਸੇ ਬਣਦਾ ਜੇ ਤੂੰ ਸੱਚ ਪੁੱਛੇ ਤਾਂ। ਮੈਂ ਆਪਣੇ ਦੋਹਾਂ ਜਵਾਕਾਂ 'ਚ ਫਰਕ ਨਹੀਂ ਕਰਨਾ ਚਾਹੁੰਦੀ। ਤੂੰ ਵੀ ਤਾਂ ਉਹਦੇ ਸਹੁਰਿਆਂ ਤੇ ਸਿਰ ਤੇ ਐਸ਼ ਕੀਤੀ ਐ।
ਉਹ ਮੰਮੀ, ਉਹਦੇ ਸਹੁਰਿਆਂ ਦੇ ਸਿਰ ਤੇ ਐਸ਼ ਕੀਤੀ ਆ, ਉਹ ਗੱਲ ਅੱਡ ਆ, ਠੀਕ ਹੈ, ਅਗਲੇ ਨੇ ਕਰਵਾਈ ਹੈਗੀ, ਪਰ ਆਪਣਾ ਤਾਂ ਬਈ ਹਿਸਾਬ ਕਿਤਾਬ ਸਿੱਧਾ ਹੈਗਾ। ਦੇਖ, ਮੈਂ ਨਹੀਂ ਆਪਦੀ ਜ਼ਮੀਨ 'ਚ ਉਹਨੂੰ ਖੁੱਡ ਵੀ ਦਿੰਦਾ, ਮੇਰੇ ਤਾਂ ਕੋਰੀ ਨਾ ਗਈ।
ਅੱਜ ਸਮਝ ਲਏ ਉਹ, ਕੱਲ੍ਹ ਨੂੰ ਸਮਝ ਲਏ ਗੱਲ ਨੂੰ, ਆਪਦੇ ਪੱਲੇ ਬੰਨ ਲੈ ਬਸ।
ਤੂੰ ਤਾਂ ਜੱਸ ਹੁਣ ਜਿੱਦ ਨੂੰ ਜਿੱਦ ਕਰਕੇ ਬੈਠਾ। ਉਹ ਕਮਾਈ ਕਰਕੇ ਵੀ ਤੈਨੂੰ ਭੇਜਦਾ ਸੀ, ਉਹਦੇ ਸਹੁਰਿਆਂ ਦੇ ਸਿਰ ਤੇ ਤੂੰ ਐਸ਼ ਕੀਤੀ ਇੰਨੀ, ਉਹ ਇੰਨੀ ਕਮਾਈ ਆਪਾਂ ਨੂੰ ਉਡਾਉਂਦਾ। ਡਿੰਪਲ ਦਾ ਪਿਓ ਮਰ ਗਿਆ ਤੇ ਤੂੰ ਹੁਣ ਅੱਧ ਉਹਦੇ ਨਾਂ ਨਹੀਂ ਲਵਾ ਸਕਦਾ, ਲਵਾ ਦੇ ਉਹਦੇ ਨਾਂ।
ਮਾਂ ਮੇਰੀ ਨਾ ਤਾਂ ਨਾ, ਠੀਕ ਹੈ? ਇਹ ਗੱਲ ਦਾ ਤੂੰ ਵੀ ਨਾ ਵਹਿਮ ਪਾਲੀ ਮਨ 'ਚ।
ਹਾਏ ਰੱਬਾ, ਮੈਂ ਤਾਂ ਨਹੀਂ ਪਾਲਦੀ, ਮੈਂ ਕਿਹੜਾ ਹਿੱਕ ਤੇ ਰੱਖ ਕੇ ਲੈ ਜਾਣੀ ਆ। ਮੈਂ ਤਾਂ ਤੁਹਾਡਾ ਭਲਾ ਸੋਚਦੀ ਆ, ਪਰ ਜੇ ਹਿਸਾਬ ਨਾਲ ਤੁਹਾਡੀ ਜਿੱਦ ਵਧੀ ਜਾਂਦੀ ਆ ਨਾ, ਮੈਨੂੰ ਨਹੀਂ ਲੱਗਦਾ ਵੀ ਤੁਸੀਂ ਬਹੁਤਾ ਟਾਈਮ ਇਕੱਠੇ ਇੱਥੇ ਇੱਕ ਥਾਂ ਥਾਲੀ 'ਚ ਖਾਓਗੇ।
ਕੋਈ ਨਾ ਛੋਟੇ ਭਾਈ, ਤੂੰ ਮੇਰੇ ਨਾਲ ਤਾਂ ਚਲਾਕੀ ਖੇਡ ਗਿਆ, ਪਰ ਜਿਹੜੀ ਚਲਾਕੀ ਹੁਣ ਤੇਰੇ ਨਾਲ ਮੈਂ ਖੇਡੂੰਗਾ ਨਾ, ਉਹਦਾ ਤਾਂ ਤੈਨੂੰ ਟਾਈਮ ਆਉਣ ਤੇ ਹੀ ਪਤਾ ਲੱਗੂਗਾ ਵੀ ਕੌਣ ਭੋਲਾ ਸੀ ਤੇ ਕੌਣ ਚਲਾਕ।
ਆਜਾ ਪੁੱਤ, ਬਸ ਤੂੰ ਨਾ ਬੋਲੀ।
ਮੈਂ ਨਹੀਂ ਬੋਲਦਾ ਮਾਂ।
ਉਹ ਹੈਲੋ, ਇਹਨੂੰ ਕਿੱਧਰ ਲਈ ਆਉਣੀ ਆ ਸ਼ਰੀਕ ਦੇ ਪੁੱਤ ਨੂੰ ਨਾਲ ਆਪਦੇ?
ਵੇ ਹੁਣ ਅੱਜ ਇਹ ਸ਼ਰੀਕ ਦਾ ਪੁੱਤ ਬਣ ਗਿਆ, ਤੂੰ ਮਾੜਾ ਮੋਟਾ ਤਾਂ ਸੋਚ ਲਿਆ ਕਰ।
ਹਜੇ ਤੂੰ ਮੈਨੂੰ ਸੋਚਣ ਲਈ ਕਹਿਨੀ ਐ?
ਯਾਰ ਬਾਪੂ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਨਾ, ਕਿਹੜੇ ਪਾਸੇ ਸ਼ਰੀਕ ਦਾ ਪੁੱਤ ਹੋ ਗਿਆ ਮੈਂ? ਮੈਂ ਹੁਣ ਤੱਕ ਤੈਨੂੰ ਇਹ ਪਿਓ ਕਹਿੰਦਾ ਆਇਆ ਤੇ ਤੂੰ ਹੀ ਮੇਰਾ ਪਿਓ ਰਹੇਗਾ।
ਉਹ ਮੈਂ ਤੇਰਾ ਕੋਈ ਪਿਓ ਨਹੀਂ ਓਏ। ਤੈਨੂੰ ਨਾ ਉਸ ਸ਼ਰੀਕ ਦੀ ਤੀਵੀਂ ਭੇਜਿਆ ਹੋਊਗਾ ਸਿਖਿਆ ਕੇ ਵੀ ਉਧਰ ਜਾਈ, ਮਗਰਮੱਛ ਵਾਲੇ ਹੰਝੂ ਕੇਰੀ ਹੈ, ਤੇ ਸ਼ਾਇਦ ਤੇਰਾ ਤਾਇਆ ਭੁੱਲ ਜਾਵੇ।
ਯਾਰ ਬਾਪੂ, ਇਹੋ ਜਿਹੀਆਂ ਗੱਲਾਂ ਕਿਉਂ ਕਰਦਾ? ਜੇ ਮੈਂ ਅੱਜ ਉੱਧਰ ਰਹਿ ਗਿਆ ਨਾ, ਤਾਂ ਮੇਰੇ ਕੋਲ ਹਮੇਸ਼ਾ ਲਈ ਮੇਰਾ ਪਿਓ ਖੋਇਆ ਜਾਊਗਾ। ਮੈਂ ਤਾਂ ਆਇਆ। ਬੇਸ਼ੱਕ ਤੂੰ ਆਪਦੀ ਜ਼ਮੀਨ ਨਾ ਆਪਦੇ ਲਵੇ ਰੱਖ, ਮੇਰੇ ਨਾਲ ਲੱਗੀ ਤਾਂ ਨਹੀਂ।
ਬਸ ਬਸ ਮੈਨੂੰ ਕੋਈ ਡਰਾਮਿਆਂ ਦੀ ਲੋੜ ਨਹੀਂ।
ਯਾਰ ਬਾਪੂ, ਕਿਉਂ ਨਹੀਂ ਸਮਝਦਾ ਤੂੰ? ਤੈਂ ਜ਼ਮੀਨ ਮੇਰੇ ਨਾਲ ਲਵਾਈ ਤਾਂ ਨਹੀਂ। ਮੈਂ ਕਹਿਣਾ ਤੂੰ ਖੁੱਡ ਵੀ ਨਾ ਲਵਾ, ਬਸ ਜਿਹੜਾ ਪਿਓ ਦਾ ਹੱਥ ਮੇਰੇ ਸਿਰ ਤੇ ਨਾ, ਇਹ ਨਾ ਚੱਕ। ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ।
ਬਸ ਤੂੰ ਚੁੱਪ ਕਰ ਜਾ, ਤੂੰ ਚੁੱਪ ਕਰ ਜਾ ਓਏ ਇੱਥੇ ਹੀ।
ਯਾਰ ਬਾਪੂ, ਸੁਣਦਾ ਕਿਉਂ ਨਹੀਂ? ਮੈਂ ਨਹੀਂ ਰਹਿ ਸਕਦਾ ਤੇਰੇ ਬਿਨਾਂ।